ਮੈਂ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜ਼ਿਲ੍ਹਾ ਟੀਮ ਜਿਹੜੀ ਨਿਯੁਕਤ ਕੀਤੀ ਇੱਥੇ ਕੀੜੀ ਮਿਲ ਦੇ ਨਾਲ ਗੱਲ ਕਰਨ ਵਾਸਤੇ, ਇੱਥੋਂ ਦਾ ਜਿਹੜਾ ਸੰਚਾਲਕ ਚਲਾਉਣ ਵਾਲੇ ਸਤਿੰਦਰ ਸਿੰਘ ਜੀਐਮ, ਉਹਨਾਂ ਨਾਲ ਵੱਡੇ ਪੱਧਰ ਤੇ ਗੱਲ ਹੋਈ ਤੇ ਮੰਗ ਪੱਤਰ ਜਿਹੜਾ ਉਹ ਉਹ ਸੌਂਪਿਆ ਗਿਆ। ਜਿਹੜੀਆਂ ਇੱਥੇ ਗੰਨਾ ਲਿਆਉਂਦੇ ਸਮੇਂ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਵਾ, ਉਹ ਸਾਰੀਆਂ ਫੁਟਕਲ ਮੁਸ਼ਕਲਾਂ ਜਿਹੜੀਆਂ ਵਾ, ਘਰ ਤੋਂ ਗੰਨਾ ਲਿਆਉਣ ਤੱਕ, ਗੰਨਾ ਲਿਆਉਣ ਦੇ ਸਮੇਂ ਮਿੱਲ ਤੱਕ ਮੁਸ਼ਕਲਾਂ ਆਉਂਦੀਆਂ, ਉਹ ਸਾਰੀਆਂ ਮੁਸ਼ਕਲਾਂ ਵਾਸਤੇ ਜਾਣੂ ਕਰਾਇਆ ਗਿਆ ਤੇ ਮਿੱਲ ਮੈਨੇਜਮੈਂਟ ਨੇ ਯਕੀਨ ਦਵਾਇਆ ਕਿ ਮੰਗਾਂ ਤੁਹਾਡੀਆਂ ਉਹ ਪੂਰੀਆਂ ਕਰਕੇ ਅਗਲੀ ਮੀਟਿੰਗ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜਿਹੜੀਆਂ ਸੱਦ ਕੇ ਤੁਹਾਨੂੰ ਤੇ ਔਨ ਗਰਾਊਂਡ ਜਿਹੜਾ ਉਹ ਵਿਖਾਵਾਂਗੇ। ਜੀਐਮ ਸਤਿੰਦਰ ਵੱਲੋਂ ਜਿਹੜਾ ਉਹ ਵਿਸ਼ਵਾਸ ਦਵਾਇਆ ਗਿਆ ਤੇ ਇਹ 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 ਜਿਹੜਾ ਟੀਮ ਵੱਲੋਂ ਜ਼ੋਰ ਦੇ ਕੇ ਕਿਹਾ ਗਿਆ ਕਿ ਮੁਸ਼ਕਲਾਂ ਵਾ, ਇੱਥੇ ਗੰਨਾ ਲੈ ਕੇ ਆਉਂਦੇ ਆ, ਕੀਮਤੀ ਜਾਨਾਂ ਵੀ ਜਾਂਦੀਆਂ ਗੰਨਾ ਲਿਆਉਂਦੇ ਸਮੇਂ, ਲੋਕਾਂ ਨਾਲ ਲੜਾਈ ਝਗੜੇ ਵੀ ਹੁੰਦੇ ਆ, ਇੱਥੇ ਰਹਿਣ ਦਾ ਪਾਣੀ ਦਾ ਬੰਦੋਬਸਤ ਜਿਹੜਾ ਜਿਹੜਾ ਬਾਥਰੂਮ ਦਾ ਬੰਦੋਬਸਤ ਆ ਉਹ ਵੀ ਹੋਣਾ ਚਾਹੀਦਾ। ਯਾਰਡ ਦੇ ਵਿੱਚ ਟਰਾਲੀਆਂ ਇੱਕ ਲਾਈਨ 'ਚ ਲੱਗੀਆਂ ਹੋਣੀਆਂ ਚਾਹੀਦੀਆਂ। ਅੱਗੇ ਯਾਰਡ ਜਿਹੜੇ ਆ ਉਹ ਵੱਡੇ ਕਰਨ ਦਿੱਤੇ, ਇੱਕ ਐਂਬੂਲੈਂਸ ਵੀ ਇੱਥੇ ਹੋਣੀ ਚਾਹੀਦੀ ਆ, ਕਿਉਂਕਿ ਕੋਈ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਂਦਾ ਤੇ ਉਹ ਕੀਮਤੀ ਜਾਨ ਜਿਹੜੀ ਆ ਕਿਸਾਨ ਦੀ ਉਹ ਉਹ ਬਚਾਈ ਜਾਵੇ। ਇਹ ਸਾਰੀਆਂ ਗੱਲਾਂ ਤੇ ਜੀਐਮ ਸਤਿੰਦਰ ਜੀ ਨੇ ਵਿਸ਼ਵਾਸ ਦਵਾਇਆ ਵਾ ਕਿ ਅਗਲੀ ਮੀਟਿੰਗ ਤੋਂ ਪਹਿਲਾਂ ਪਹਿਲਾਂ ਇਹ ਇਹ ਪੂਰੀਆਂ ਕਰਕੇ ਤੇ ਤੁਹਾਨੂੰ ਮੀਟਿੰਗ ਤੇ ਸੱਦ ਕੇ ਸਾਰਾ ਔਨ ਗਰਾਊਂਡ ਜਿਹੜਾ ਉਹ ਵਿਖਾਇਆ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।